ਏ ਜੀ ਥੋੜੇ ਦਿਨ ਪਹਿਲਾਂ ਮਿਤੀ 3 5 25 ਨੂੰ ਇੱਕ ਸਤਗੁਰੂ ਕਲੈਕਸ਼ਨ ਵਾਲਿਆਂ ਦੀ ਸ਼ੋਰੂਮ ਦੇ ਉੱਤੇ ਫੈਰਿੰਗ ਕੀਤੀ ਸੀਗੀ ਉਹ ਕੋਈ ਵਿਦੇਸ਼ ਬੈਠੇ ਗੈਕਸਟਰ ਨੇ ਉਹਨਾਂ ਤੋਂ ਫਰौती ਮੰਗੀ ਸੀ ਤੇ ਉਹਨਾਂ ਨੂੰ ਕੌਲਾਂ ਆਉਂਦੀਆਂ ਸੀ ਧਮਕੀ ਭਰੀਆਂ ਤੇ 3 ਤਰੀਕ ਨੂੰ ਆਫਟਰ ਲੰਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਮੂੰਹ ਬੱਦੇ ਸੀ ਉਹਨਾਂ ਨੇ ਅੰਦਾਜ਼ ਧੁੰਦ ਫੈਰਿੰਗ ਕੀਤੀ ਸੀ ਉਹਨਾਂ ਦੇ ਸ਼ੋਰੂਮ ਤੇ ਇੱਕ ਲੜਕੀ ਉਹਨਾਂ ਦੇ ਜਿਹੜੀ ਸਰਵੈਂਟ ਸੀਗੀ ਉਹਦੇ ਪੱਟ ਤੇ ਪ੍ਰਾਈਵੇਟ ਪਾਰਟ ਦੇ ਲਾਗੇ ਗੋਲੀ ਲਾ ਕੇ ਉਹ ਇੰਜਰਡ ਹੋਈ ਸੀ ਜਿੰਨੂੰ ਅਸੀਂ ਤੁਰੰਤ ਹਸਪੀਟਲ ਐਡਮਿਟ ਕਰਾਇਆ ਸੀ ਉਹ ਖਤਰੇ ਤੋਂ ਬਾਹਰ ਆ ਉਹ ਜਿਹੜੇ ਤਿੰਨੇ ਦੋਸ਼ੀ ਸੀਗੇ ਉਹ ਦੋ ਉਹਨਾਂ ਦੇ ਵਿੱਚੋਂ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਤੀਜੇ ਦੋਸ਼ੀ ਬਾਰੇ ਜਿਹੜੀ ਇਸ ਮੁਕਦਮੇ ਦੀ ਤਫਤੀਸ਼ ਦੇ ਸਬੰਧ ਵਿੱਚ ਮੈਂ ਤੇ ਤਫਤੀਸ਼ੀ ਅਫਸਰ ਐਸਆਈ ਨਰੇਸ਼ ਕੁਮਾਰ ਸਮੇਤ ਇੱਕ ਟੀਮ ਜਿਹੜੇ ਅੱਜ ਅਹੀਂ ਨਾਕਾ ਲਾਇਆ ਸੀ ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਤੀਜਾ ਮੁੱਖ ਦੋਸ਼ੀ ਆ ਸ਼ੂਟਰ ਸੀ ਜਿਹੜਾ ਉਹ ਅੱਜ ਛੇਕਪਤੇ ਵਾਲੀ ਸਾਈਡ ਤੋਂ ਨਹਿਰੇ-ਨਹਿਰ ਜਿਹੜਾ ਇੱਧਰੋਂ ਜਡੇਆਲੇ ਵੱਲ ਨੂੰ ਆ ਰਿਹਾ ਵਾ ਤੇ ਹੋ ਸਕਦਾ ਹੀ ਵੀ ਇਹ ਅੱਜ ਫੇਰ ਉੱਥੇ ਫਾਇਰਿੰਗ ਕਰਦਾ ਕਿਉਂਕਿ ਇਹਦੇ ਕੋਲ ਪਿਸਤਲ ਸੀਗਾ ਬੜਾ ਇੰਪੋਰਟਡ ਪਿਸਤਲ ਸੀਗਾ ਤੇ ਅੱਜ ਇਹ ਫੇਰ ਕੋਈ ਵਾਰਦਾਤ ਕਰ ਸਕਦਾ ਸੀਗਾ ਅਸੀਂ ਇਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਇਹਨੇ ਬਿਨਾ ਬੇਝਿਜਕ ਨੇ ਡਰ ਹੋ ਕੇ ਸਿੱਧੀ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ ਤੇ ਅਗੋਂ ਜਵਾਬੀ ਕਾਰਵਾਈ ਚ ਸਾਡੇ ਬਚਾਲੀ ਸਾਡੀ ਪੁਲਿਸ ਟੀਮ ਨੇ ਵੀ ਜਿਹੜੀ ਆ ਦੋ ਫਾਇਰ ਕੀਤੇ ਇੱਕ ਪਹਿਲਾਂ ਵਾਈ ਫਾਇਰ ਕੀਤਾ ਇਹਨੂੰ ਇਸ਼ਾਰਾ ਕੀਤਾ ਵੀ ਤੂੰ ਬਿਲਕੁਲ ਫਾਇਰਿੰਗ ਨਾ ਕਰ ਪਰ ਇਹ ਨਹੀਂ ਰੁਕਿਆ ਫਿਰ ਦੂਜਾ ਫਿਰ ਜਿਹੜਾ ਵਾ ਸਿੱਧਾ ਕੀਤਾ ਜੋ ਇਹਦੀ ਲੱਤ ਤੇ ਲੱਗਾ ਵਾ ਤੇ ਇਹਨੂੰ ਅਸੀਂ ਜਿਹੜਾ ਵਾ ਤੁਰੰਤ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਵਾ ਅੰਮ੍ਰਿਤਸਰ ਤੇ ਸਾਰੇ ਕਾਤੇ ਆ ਆ ਫਰੋਤੀਆਂ ਮੰਗਿਆ ਜਾਣੀ ਕੀ ਕਰਨੇ ਕੋ ਵੇਖੋ ਜੀ ਜੰਡਿਆਲਾ ਗੁਰੂ ਦੇ ਵਿੱਚ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਸ ਗੈਂਗ ਵੱਲੋਂ ਲਗਾਤਾਰ ਵਪਾਰੀਆਂ ਨੂੰ ਫਰੋਤੀਆਂ ਦੇ ਫੋਨ ਕਿਤੇ ਜਾ ਰਹੇ ਸੀ ਉੱਥੇ ਫਾਇਰਿੰਗ ਕੀਤੀ ਜਾ ਰਹੀ ਸੀ ਤੇ ਜਿਹੜੇ ਇਹ ਗੈਂਗ ਦੇ ਸਾਰੇ ਦੋਸ਼ੀ ਜਿਹੜੇ ਆ ਅਸੀਂ ਗ੍ਰਿਫਤਾਰ ਕਰ ਲਿਆ ਇਹ ਬਿਲਕੁਲ ਜਿਹੜਾ ਵਾ ਅਸੀਂ ਇਹੋ ਜੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਸਫਲ ਹੋਵਾਂਗੇ ਤੁਹਾਡਾ ਸਹਿਯੋਗ ਚਾਹੀਦਾ ਵਾ ਪਬਲਿਕ ਦਾ ਸਹਿਯੋਗ ਚਾਹੀਦਾ ਵਾ ਇਹ ਜਿਹੜੇ ਅੱਜਕੱਲ ਦੇ ਨੌਜਵਾਨ ਥੋੜੇ ਚੰਦ ਪੈਸਿਆਂ ਦੀ ਖਾਤਰ ਵਿਦੇਸ਼ ਬੈਠੇ ਆਪਣੇ ਆਕਾ ਦੇ ਕਹਿਣ ਦੇ ਉੱਤੇ ਫਾਇਰਿੰਗ ਇਨਸੀਡੈਂਟ ਕਰਦੇ ਆ ਉਹਨਾਂ ਦੇ ਖਿਲਾਫ ਮਿਸਾਲ ਜੋਗ ਕਾਰਵਾਈ ਕੀਤੀ ਜਾਊਗੀ ਸਰ ਪਿਛਲੇ ਦਿਨ ਹੀ ਕਾਫੀ ਫਰੋਤੀਆਂ ਦੇ ਕੇਸ ਆ ਰਹੇ ਆ ਪਰ ਜਿਸ ਤਰ੍ਹਾਂ ਹੋਰ ਵੀ ਫਰੋਤੀ ਕਾਫੀ ਹਨ ਕੇਸ ਕਿੰਨਾ ਵਿੱਚ ਕਿੰਨੇ ਕੇਸ ਸੋਲਵ ਹੋਏ ਹੁਣ ਤੱਕ ਜੀ ਸਾਰੇ ਜੰਡਿਆਲੇ ਦੇ ਕੇਸ ਸੋਲਵ ਹੋ ਗਏ ਜੀ ਇਹੋ ਗੈਂਗ ਜਿਹੜਾ ਜੰਡਿਆਲੇ ਦੇ ਵਿੱਚ ਐਕਟਿਵ ਸੀਗਾ ਜਿਹਨੂੰ ਅਸੀਂ ਬੈਸਟ ਕਰਤਾ ਵਾ ਸਰ ਇਹ ਕਾਥੀ ਆ ਰਹੇ ਸੀਗਾ ਜੀ ਇਹ ਮੋਟਰਸਾਈਕਲ ਤੇ ਆ ਰਿਹਾ ਇਹਦਾ ਨਾਮ ਹੈਗਾ ਦਲਜੀਤ ਸਿੰਘ ਕੋਰਾ ਐਲੀਸ ਬਿੱਲਾ ਅੱਛਾ ਜੀ ਕੋਈ ਇਸ ਗੈਂਗ ਗੈਂਗ ਦਾ ਨਾਮ ਹੀ ਹੈਗਾ ਕੁਝ ਇਹ ਬਿੱਲਾ ਅਰਜਨ ਮਾਂਗਾ ਤੇ ਡੋਨੀ ਬੱਲ ਗੈਂਗ ਦੇ ਬੰਦੇ ਹੈ ਜੀ ਉਹ ਵਿਦੇਸ਼ ਬੈਠੇ ਇਹਨਾਂ ਨੂੰ ਚਲਾਉਂਦੇ ਆ ਜੀ ਸਰ ਇਹਦਾ ਇਹਦਾ ਕੋਈ ਬੈਕਗ੍ਰਾਉਂਡ ਕੀ ਪਹਿਲਾ ਮਾਮਲਾ ਦਰਜੀ ਅੱਗੇ ਕਤਲਾ ਚ ਫਰੋਤੀਆਂ ਦੀਆਂ ਗੋਲੀਆਂ ਦੀਆਂ ਵਾਰਦਾਤਾਂ ਚ ਕਈਆਂ ਵਾਰਦਾਤਾਂ ਚ ਭਗੌੜੇ ਸੀ ਵਨ ਮਤਲਬ ਇਹ ਟੇਕੇ ਥੋੜੇ ਬੰਦੇ ਆ ਭਗੌੜੇ ਆ ਲਗਾਤਾਰ ਵਾਰਦਾਤਾਂ ਕਰੀ ਜਾ ਰਿਆ ਲਗਾਤਾਰ ਵਾਰਦਾਤਾਂ ਕਰੀ ਜਾ ਰਿਆ ਸਰ ਅੱਜ ਤੋਂ ਕੁਝ ਦਿਨ ਪਹਿਲਾਂ ਤੁਸੀਂ ਇਹ ਮਾਮਲੇ 'ਚ ਹੋਰ ਵੀ ਬੰਦੇ ਬਰੇ ਤੇ ਕੀ ਕਾਰਵਾਈ ਕੀਤੀ ਗਈ ਉਹ ਅਰੈਸਟ ਕਰਕੇ ਜੇਲ੍ਹ ਭੇਜਦੇ ਆ ਜੀ ਅਸੀਂ ਮੋਟਰਸਾਈਕਲ ਜਿੱਤੇ ਵਾਰਦਾਤ ਕੀਤੀ ਉਹ ਵੀ ਬਰਾਮਦ ਕਰ ਲਿਆ ਸਾਰਾ ਕੇਸ ਇਹ ਸਾਡਾ ਸੋਲਵ ਹੋ ਗਿਆ ਜੀ